ਚੋਰਾਂ ਦੇ ਹੌਸਲੇ ਅੱਜ ਕੱਲ੍ਹ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਚੋਰ ਪੁਲਿਸ ਦੇ ਬਿਨਾਂ ਡਰ ਤੋਂ ਬੇਧੜਕ ਹੋ ਕੇ ਵੱਡੀ ਵੱਡੀ ਚੋਰੀਆਂ ਨੂੰ ਅੰਜਾਮ ਦੇ ਰਹੇ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਦੇ ਕਸਬਾ ਕਾਦੀਆਂ ਨਜ਼ਦੀਕ ਪਿੰਡ ਕੋਟਲਾ ਮੂਸਾ ਦੀ, ਜਿੱਥੇ ਕਿ ਦੱਸਿਆ ਇੱਕ ਪਰਿਵਾਰ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਿਆ ਸੀ, ਤਾਂ ਜਦੋਂ 2 ਘੰਟੇ ਬਾਅਦ ਵਾਪਸ ਘਰ ਪਰਤਿਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸੀ, ਜਿਹਦੇ ਵੀ ਦੱਸਿਆ ਜਾ ਰਿਹਾ ਹੈ 1.5 ਲੱਖ ਦੀ ਨਕਦੀ ਤੇ 5 ਤੋਲੇ ਗਹਿਣੇ ਚੋਰੀ ਚੋਰ ਕਰਕੇ ਲੈ ਗਏ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ। ਤੇ ਇਸ ਨੂੰ ਲੈ ਕੇ ਪਰਿਵਾਰਕ ਮੈਂਬਰ ਨੇ ਇਸ ਚੋਰੀ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਮੇਰਾ ਨਾਂ ਰਾਜ ਕੌਰ ਭਾਜੀ। 11:30 ਦੇ ਕਰੀਬ ਅਸੀਂ ਘਰੋਂ ਫਲਾਈ ਸਾਹਿਬ ਮੱਥਾ ਟੇਕਣ ਵਾਸਤੇ ਗਏ ਸੀ। ਬੱਚੇ ਹਜੇ NRI ਨੇ, ਬਾਹਰ ਰਹਿੰਦੇ USA, ਤੇ ਅਸੀਂ ਮਹਾਰਾਜ ਦੇ ਮੱਥਾ ਟੇਕਣ ਗਏ ਆ। ਜਦੋਂ ਅਸੀਂ ਘਰ ਆਏ ਆ ਵਾਪਸ, ਮੈਂ ਚਾਹ ਬਣਾਉਣ ਚੱਲੀ ਰਸੋਈ ਵਿੱਚ ਤੇ ਪਾਣੀ ਖਤਮ ਸੀ। ਮੈਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ। ਜਦੋਂ ਟੈਂਕੀ ਛੱਡਣ ਵਾਸਤੇ ਮਗਰ ਗਈ ਆ ਤੇ ਸਾਡੀਆਂ ਜਾਲੀਆਂ ਉਹ ਕਿਸੇ ਨੇ ਫਾੜੀਆਂ ਹੋਈਆਂ ਸੀ ਔਰ ਅਲਮਾਰੀ ਜਿਹੜੀ ਆ ਉਹ ਤੋੜ ਭੰਨ ਕਰਕੇ ਸਾਰਾ ਕੁਝ ਖਿਲਰਿਆ ਪਿਆ ਸੀ। ਪਿੰਡ ਸਾਡਾ ਪੈਂਦਾ ਜੀ ਕੋਟਲਾ ਮੂਸਾ, ਪੋਜ਼ੀਟਿਵ ਪੈਂਦਾ ਇਹਦਾ ਚੀਮਾ ਬਿਲਡਿੰਗ ਮਟੀਰੀਅਲ ਦੇ ਸਾਹਮਣੇ ਬਿਲਕੁਲ। 5.5 ਤੋਲੇ ਸੋਨਾ ਜੀ, 1.5 ਲੱਖ ਰੁਪਈਆ, ਇੱਕ ਬੱਚਿਆਂ ਦੀ ਗੋਲਕ ਸੀ, ਉਹਦੇ ਵਿੱਚ ਭਾਨ ਸੀਗਾ। ਭਾਜੀ ਮਿਸਤਰੀ ਆਉਂਦੇ ਰਹੇ ਸਾਡੇ ਘਰ, ਹੋਰ ਐਰਾ ਵਗੈਰਾ ਬੰਦਾ ਸੀਗਾ ਜੇ ਨਾਮ ਆਉਣ ਦਿੱਤਾ ਵਾ ਤੇ ਨਾ ਸਾਡੇ ਆਇਆ ਹੀ ਆ। ਉਹ ਬੈਕ ਸਾਈਡ ਤੇ ਉਹੀ ਕੰਮ ਕਰਦੇ ਰਹੇ, ਸਾਰਾ ਕੁਝ ਅਸੀਂ ਦੱਸਿਆ ਵਾ। ਇਹਨੇ ਸਾਡੀਆਂ ਜਿਹੜੀਆਂ ਚੀਜ਼ਾਂ ਗਈਆਂ ਸਾਨੂੰ ਵਾਪਸ ਚਾਹੀਦੀਆਂ ਨੇ। ਇਹ ਸਰਕਾਰ ਕੋਲ ਇਹੋ ਮੰਗ ਕਰਨੀ ਆ।
ਵਿੰਦਰ ਸਿੰਘ ਜੀ।
ਕੀ ਗੱਲ ਹੋਈ?
ਚੋਰੀ ਹੋ ਗਈ ਭਾਜੀ ਘਰੇ। ਪੈਸੇ ਸੀ, ਕੋਈ ਸੋਨਾ ਸੀ।
ਕਿੰਨਾ ਸੋਨਾ ਸੀ, ਕਿੰਨੇ ਪੈਸੇ?
5 ਤੋਲੇ ਸੋਨਾ ਸੀ, 1.25 ਲੱਖ ਰੁਪਇਆ ਸੀ। ਅਸੀਂ ਮੱਥਾ ਟੇਕਣ ਗਏ ਜੀ।
ਕਿਉਂ?
ਮਤਲਬ 1:30 ਤੋਂ 2 ਵਜੇ ਤੱਕ, 2:30 ਵਜੇ ਤੱਕ ਵਾਪਸ ਆ ਗਏ ਅਸੀਂ। ਹੁਣ ਕਹਿ ਨਹੀਂ ਸਕਦੇ ਕੋਈ, ਜਿੰਨਾ ਚਿਰ ਨਹੀਂ ਪਤਾ ਲੱਗਦਾ। ਘਰ ਮਿਸਤਰੀ ਲਾਏ, ਉੱਦਾਂ ਪਲੰਬਰ ਵਾਲੇ ਲਾਏ ਜੀ। ਹਾਂਜੀ, ਪੁਲਿਸ ਆਈ ਜੀ, ਬਿਆਨ ਲਿਖ ਕੇ ਲੈ ਗਿਆ ਜੀ। ਹਾਂਜੀ, ਅਸੀਂ ਵੀ ਲੱਭ ਦਾਂਗੇ ਚੋਰ ਜੀ। ਜੀ ਸਾਡਾ ਜੋ ਸਾਨੂੰ ਮਿਲਣਾ ਚਾਹੀਦਾ ਜੀ, ਅਸੀਂ ਮਿਹਨਤ ਕਰਕੇ ਬਣਾਏ ਆ।